ਤੇਰੇ ਮੇਰੇ ਨੂੰ ਮੈਂ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ। ਰਾਣੀਆਂ ਪੇਕੇ ਦਾ ਮੈਂ ਕਹਿਣਾ ਮਿੱਠੀਏ, ਸੋਹਣੇ ਮਿੱਠੀਏ ਰਾਣੀਆਂ।
ਜੋੜੀ ਓਏ ਜੋੜੀ ਕਾਲੇ ਨਾਗਾਂ ਦੀ ਜੋੜੀ ਓਏ ਜੋੜੀ ਕਾਲੇ ਨਾਗਾਂ ਦੀ ਜੋੜੀ ਜੋੜੀ ਕਾਲੇ ਬਾਗਾਂ ਦੀ ਜੋੜੀ ਓਏ ਜੋੜੀ ਕਾਲੇ ਬਾਗਾਂ ਦੀ ਜੋੜੀ।
ਇਹ ਬੋਲੀ ਪਾਏ ਨਾ ਕਰੀਏ ਗਿੱਟ ਮਿੱਟਣੀ ਬੋਲੀ ਮਾਰੀਏ
ਛੜੇ ਦੀ ਬੋਲੀ ਮਾਰੀਏ ਛੜੇ ਦੀ। ਪਰਾਂਦੇ ਨੂੰ ਪਰਾਂਦੇ ਨੂੰ ਆਖ ਰਹੀ ਸੀ ਜਾਂਦੇ ਨੂੰ, ਲਲਾਰੀ ਨੂੰ, ਵੇ ਡੋਬਾ ਵੇ ਡੋਬਾ ਫੁਲਕਾਰੀ ਨੂੰ, ਵੇ ਡੋਬਾ ਵੇ ਡੋਬਾ ਫੁਲਕਾਰੀ ਨੂੰ, ਵੇ ਡੋਬਾ ਵੇ ਡੋਬਾ ਫੁਲਕਾਰੀ ਨੂੰ, ਵੇ ਡੋਬਾ।
ਆਖ ਰਹੀ
ਆਪਣੀ ਮਾਂ ਦੇ ਨਾਲ ਗਈ ਬਾਜ਼ਾਰ। ਤਾਰੋ ਨੂੰ ਦਿਖਿਆ ਲੱਡੂ। ਤਾਰੋ ਕਹਿੰਦੀ, ਮੰਮੀ, ਮੈਂ ਤਾਂ ਲੱਡੂ ਖਾਣਾ ਹੈ। ਉਹਦੀ ਮੰਮੀ ਕਹਿੰਦੀ, ਲੱਡੂ ਦਾ ਕੀ ਖਾਣਾ ਤੂੰ? ਬਰਫੀ ਚੱਕ, ਰਸਗੁੱਲਾ ਚੱਕ। ਹਮ, ਤਾਂ ਭਾਈ ਵੀ ਹਮ,
ਮੈਂ ਤਾਂ ਲੱਡੂ ਹੀ ਖਾਣਾ।
ਉਹ ਕਹਿੰਦੀ, ਮੈਂ ਤਾਂ ਲੱਡੂ ਹੀ ਖਾਣਾ ਵਾ। ਫਿਰ
ਭਾਈ ਦਾ ਨਿਗਾਹ ਪਰਾਂ ਪੈ ਗਈ।
ਉਹਦੀ ਮਾਂ ਨੇ ਬੜੇ ਭਾਈ ਦੀ ਨਿਗਾਹ ਪਰਾਂ ਹੋਈ ਤੇ ਤਾਰੋ ਦੀ ਮੰਮੀ ਨੇ ਲੱਡੂ ਚੱਕ ਕੇ ਆਪਦੀ ਕੁੜੀ ਨੂੰ ਦੇਤਾ। ਭਾਈ ਵੀ ਬੜਾ ਕੱਬਾ ਸੀ, ਨਾਲੇ ਮਾਰੀ ਅੱਖ ਵੀ ਇੱਥੇ।
ਬੇਬੇ।
ਆਇਆ ਪਰਦੇਸ ਰਾਣੀ ਜਠਾਣੀ ਮੇਰੀ, ਬਾਰਾਂ ਸਾਲ ਮੈਂ ਗੋਲੀਆਂ ਕਰ ਆਇਆ, ਬਾਰਾਂ ਸਾਲ ਮੈਂ ਗੋਲੀਆਂ ਕਰ ਮੇਰਾ ਤੋਂ ਲਿਆਇਆ ਤੂੰ ਮੈਂ ਗਾਗਰਾ, ਮੇਰਾ ਤੋਂ ਲਿਆਇਆ ਗੋਲੀਏ ਕੀ ਲਿਆਇਆ ਪਤਲੂਨ, ਸੋਹਣੀਆਂ ਬੋਲੀਏ ਕੀ ਲਿਆਇਆ ਪਤਲੂਨ। ਮੈਂ ਵੀ ਸੋਗੀ ਬੋਲੀਆ ਵੀ ਸੋ, ਮੈਂ ਮੈਂ ਵੜ ਗਏ ਚੋਰ ਸੁਣੀਓ, ਮੈਂ ਮੈਂ ਵੜ ਗਏ ਚੋਰ। ਮੇਰਾ ਤੋ ਸੱਕਾ ਘੂਮ ਗਾਗਰਾ, ਮੇਰਾ ਤੋ ਸੱਕਾ ਘੂਮ ਬੋਲੀਏ ਕੀ ਚੱਕੀ ਪਤਲੂਨ, ਸੁਣੀਓ ਬੋਲੀਏ ਕੀ ਚੱਕੀ ਪਤਲੂਨ।
ਪੱਤਿਆਂ ਦੀ ਚਟਣੀ ਮੈਂ ਰਗੜਾ, ਹਰੇ ਹਰੇ ਪੱਤਿਆਂ ਦੀ ਚਟਣੀ ਮੈਂ ਰਗੜਾ, ਥਾਵੇਂ ਬਹਿ ਕੇ ਖਾਵਾਂਗੇ।
ਤੂੰ ਕਟਾ ਤੂੰ ਕੀ ਕਹਿ ਰਹੀ ਹੋ? ਦੇ ਵੀਰੇ ਕੁੰਡਾ ਉੱਤੇ ਮੇਰਾ ਵੀਰਾ ਸੱਤ ਵਿੱਚ ਨੀ, ਉਹਦੇ ਸੋਹਣੇ ਦਾ ਹੱਥ ਵਿੱਚ ਨੀ, ਉਹਦੇ ਸੋਹਣੇ ਦੀ ਦਾਤਣ ਹੱਥ ਵਿੱਚ ਨੀ। ਦਾ ਤੂੰ।